ਆਪਣੇ ਕੁਟੰਬ ਕਬੀਲੇ ਵਾਸਤੇ ਤੇ ਸੱਤ, ਕੁਸੱਤ, ਝੂਠ, ਦਗਾ, ਫਰੇਬ, ਜੋ ਕੁਝ ਵੀ ਕਰਨਾ ਪਏ ਸੋ ਕਰਦਾ। ਕੁਟੰਬ ਜਤਨ ਕਰਣ ਮਾਇਆ ਅਨੇਕ ਉਦਮ। ਤੇ ਮਾਇਆ ਦੀ ਪ੍ਰਾਪਤੀ ਵਾਸਤੇ ਵੀ ਅਨੇਕ ਉਦਮ ਕਰਦਾ ਹੈ, ਚੰਗੇ ਮੰਦੇ, ਭਲੇ ਬੁਰੇ, ਅਨੇਕਾਂ ਉਦਮ ਕਰਦਾ ਹੈ। ਮੈਂ ਇੱਕ ਵਾਰ ਭਾਈ ਸਾਹਿਬ, ਭਾਈ ਵੀਰ ਸਿੰਘ ਸਾਹਿਬ ਕੋਲ ਗਿਆ, ਭਈ ਮਹਾਰਾਜ, ਮੇਰਾ ਜੀ ਕਰਦਾ ਮੈਂ ਕਥਾ ਕਰਨੀ ਛੱਡ ਦਿਆਂ। ਮੈਨੂੰ ਕਹਿਣ ਲੱਗਾ, ਕਿਉਂ? ਮੈਂ ਕਿਹਾ, ਜਿਹੜੀ ਅੰਦਰ ਭਾਵਨਾ ਬਣੀ ਰਹਿੰਦੀ ਹੈ ਨਾ ਭਈ ਇਸ ਕਥਾ ਦੀ ਮਿਹਰਬਾਨੀ, ਕਥਾ ਦੀ ਬਦੌਲਤ, ਕਥਾ ਕਰਕੇ ਤੇ ਇਸ ਰਾਹੀਂ ਆਈ ਹੋਈ ਮਾਇਆ ਨਾਲ ਆਪਣੇ ਕੁਟੰਬ ਦਾ ਨਿਰਵਾਹ ਕਰਨਾ, ਇਹ ਜਿਹੜੀ ਅੰਦਰ ਭਾਵਨਾ ਮੈਨੂੰ ਇਹ ਚੰਗੀ ਨਹੀਂ ਲੱਗਦੀ, ਮੈਨੂੰ ਇਹ ਚੁਭਦੀ ਰਹਿੰਦੀ ਹੈ। ਤੇ ਮੈਂ ਚਾਹੁੰਦਾ ਭਈ ਕੰਮ ਕੋਈ ਹੋਰ ਕਰ ਲਾਂ ਤੇ ਇਹ ਕਥਾ ਬਗੈਰ ਕਿਸੇ ਆਸ਼ਾ ਦੇ, ਬਗੈਰ ਕਿਸੇ ਉਮੀਦ ਔਰ ਮਾਇਆ ਦੀ ਭਾਵਨਾ ਦੇ ਕਰਿਆ ਕਰਾਂ। ਤੇ ਹੱਸ ਪਏ। ਹੱਸ ਕੇ ਹੱਸ ਕੇ ਮੈਨੂੰ ਕਹਿਣ ਲੱਗੇ ਬਈ ਜਿਹੜੇ ਮੱਛੀਆਂ ਵੇਚਦੇ ਨੇ ਨਾ, ਮੱਛੀਆਂ, ਨਿੱਕੇ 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 ਮੱਛੀਆਂ ਵੀ ਵੇਚਦੇ ਨੇ, ਉਹ ਇੱਕ ਸੇਰ ਵਿੱਚ ਕਈ ਸੈਂਕੜੇ ਚੜ੍ਹ ਜਾਂਦੀਆਂ ਨੇ। ਤੇ ਉਹਨਾਂ ਨੇ ਪਤਾ ਨਹੀਂ ਉਹ ਮਣ ਵੇਚਣੀਆਂ ਨੇ, ਪਤਾ ਨਹੀਂ 2 ਮਣ ਵੇਚਣੀਆਂ ਨੇ, ਪਤਾ ਨਹੀਂ ਕਿੰਨੇ ਸੇਰ ਵੇਚਣੀਆਂ ਨੇ। ਤੇ ਇੱਕ ਸੇਰ ਵਿੱਚ ਕਈ ਸੈਂਕੜੇ ਜੀਵ ਤੁਲ ਜਾਣੇ ਨੇ ਤੇ ਖਾਣੀ ਉਹਨਾਂ ਨੇ ਰੋਟੀ ਹੈ। ਇੰਨੇ ਜੀਵ ਮਾਰ ਕੇ, ਵੇਚ ਕੇ, ਬਰਬਾਦ ਕਰਕੇ ਖਾਣੀ ਉਹਨਾਂ ਰੋਟੀ। ਤੇ ਹੱਸ ਕੇ ਕਹਿਣ ਲੱਗੇ ਕਿ ਤੇਰੀ ਰੋਟੀ ਦਾ ਜ਼ਰੀਆ ਜੇ ਕਥਾ ਹੋਵੇ ਤੇ ਉਹਨਾਂ ਮੱਛੀਆਂ ਵੇਚਣ ਨਾਲੋਂ ਵੀ ਇਹ ਮਾੜਾ, ਉਹਦੇ ਨਾਲੋਂ ਵੀ ਇਹ ਮੰਦਾ। ਦੂਸਰਾ ਉਹਨਾਂ ਇੱਕ ਬਚਨ ਕਿਹਾ ਜਿਹੜਾ ਮੈਨੂੰ ਮਰਦੇ ਦਮਾਂ ਤੱਕ ਯਾਦ ਰਹੇਗਾ। ਕਹਿੰਦਾ, ਅਸੀਂ ਬਾਜ਼ਾਰੇ ਬਾਜ਼ਾਰ ਤੁਰੇ ਜਾਂਦੇ ਆਂ, ਅਚਨਚੇਤ ਮੀਂਹ ਵਰ ਪੈਂਦਾ, ਕੱਪੜੇ ਭਿੱਜਣ ਦਾ ਡਰ ਹੈ, ਕੱਪੜੇ ਕਿਸ ਤਰ੍ਹਾਂ ਬਚਾਈਏ, ਲਾਗੇ ਆਸਰਾ ਕੋਈ ਨਹੀਂ। ਅਚਨਚੇਤ ਸਾਨੂੰ ਇੱਕ ਤਮਾਕੂ ਵੇਚਣ ਵਾਲੇ ਦੀ ਦੁਕਾਨ ਤੇ ਆਸਰਾ ਲੈਣਾ ਪੈਂਦਾ। ਅਸਾਂ ਤਮਾਕੂ ਖਰੀਦਣਾ ਨਹੀਂ, ਤਮਾਕੂ ਨਾਲ ਸਾਨੂੰ ਗਰਜ਼ ਕੋਈ ਨਹੀਂ। ਅਸੀਂ ਤਾਂ ਉਸ ਦੁਕਾਨ ਦੇ ਛਪਰੇ ਹੇਠਾਂ ਮਹਿਜ਼ ਆਪਣੇ ਕੱਪੜੇ ਬਚਾਉਣ ਵਾਸਤੇ ਖਲੋਤੇ ਹਾਂ। ਪਰ ਤਮਾਕੂ ਦੀ ਬਦਬੂ ਤੇ ਜ਼ਰੂਰ ਆਵੇਗੀ ਨਾ, ਤਮਾਕੂ ਦੀ ਸੜੇਹਨ ਤੇ ਜ਼ਰੂਰ ਆਵੇਗੀ ਨਾ, ਨਾਸਾਂ ਤੇ ਜ਼ਰੂਰ ਦਬਾਉਣੀਆਂ ਪੈਣਗੀਆਂ ਨਾ। ਖਰੀਦਣਾ ਅਸਾਂ ਨਹੀਂ, ਸਾਨੂੰ ਲੋੜ ਨਹੀਂ ਉਹਦੀ, ਸਾਨੂੰ ਨਫ਼ਰਤ ਹੈ ਉਹਦੇ ਨਾਲ, ਪਰ ਉੱਥੇ ਖਲੋਤਿਆਂ ਬਦਬੂ ਜ਼ਰੂਰ ਆਵੇਗੀ। ਤੇ ਜੇ ਭਲਾ ਸਾਨੂੰ ਕਿਸੇ ਗਾਂਧੀ ਦੀ ਦੁਕਾਨ ਉੱਤੇ ਮੀਂਹ ਵਰ ਪਏ, ਕੱਪੜੇ ਭਿੱਜਣ ਦੇ ਡਰ ਤੋਂ ਅਸੀਂ ਗਾਂਧੀ ਦੀ ਦੁਕਾਨ ਦੇ ਛਪਰੇ ਹੇਠਾਂ ਖਲੋ ਜਾਈਏ, ਤੇ ਖਰੀਦਣਾ ਅਸਾਂ ਇਤਰ ਵੀ ਕੋਈ ਨਹੀਂ। ਅਸੀਂ ਤੇ ਕੱਪੜੇ ਬਚਾਉਣ ਵਾਸਤੇ ਖਲੋਤੇ ਹਾਂ। ਭਾਵੇਂ ਅਸਾਂ ਇਤਰ ਨਹੀਂ ਖਰੀਦਣਾ, ਕੋਈ ਲਵਿੰਡਰ ਵਗੈਰਾ ਅਸਾਂ ਨਹੀਂ ਖਰੀਦਣਾ, ਪਰ ਗਾਂਧੀ ਦੀ ਦੁਕਾਨ ਉੱਤੇ ਖਲੋਤੇ ਹਾਂ, ਖੁਸ਼ਬੂ ਤੇ ਇਤਰ ਦੀ ਆਵੇਗੀ ਨਾ, ਸੁਗੰਧੀ ਤੇ ਵੰਨ ਸੁਵੰਨੀ ਆਵੇਗੀ ਨਾ, ਸੁਗੰਧੀ ਨਾਲ ਦਿਮਾਗ ਤੇ ਤਰੋ ਤਾਜ਼ਾ ਹੋਵੇਗਾ ਹੀ ਨਾ। ਇਸ ਤਰ੍ਹਾਂ ਜੇ ਤੂੰ ਇਸ ਕਥਾ ਨੂੰ ਆਪਣੀ ਰੋਟੀ ਦਾ ਜ਼ਰੀਆ ਵੀ ਸਮਝ ਲਏਂ, ਤਾਂ ਵੀ ਇਹ ਇੱਕ ਗਾਂਧੀ ਦੀ ਦੁਕਾਨ ਹੈ, ਇਹ ਇੱਕ ਗਾਂਧੀ ਦਾ ਭੰਡਾਰ ਹੈ, ਇੱਥੇ ਖੁਸ਼ਬੂ ਜ਼ਰੂਰ ਹੈ। ਅਗਰ ਤੇਰੀ ਜ਼ਿੰਦਗੀ ਵਿੱਚ ਪੰਜਾਂ ਸਿੱਖਾਂ ਦਾ ਵੀ ਭਲਾ ਹੋ ਗਿਆ, ਤੇ ਤੂੰ ਸਮਝ ਲਈਂ ਭਈ ਮੈਂ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਗਿਆ। ਵੇਖੀਂ ਕਿਤੇ ਕਥਾ ਕਰਨੋਂ ਹਟ ਨਾ ਜਾਈਂ। ਜੇ ਤੂੰ ਹਟ ਗਿਓ, ਕਾਰੋਬਾਰ 'ਚ ਪੈ ਗਿਓ, ਬਾਣੀ ਤੂੰ ਨਹੀਂ ਕੰਠ ਕਰ ਸਕੇਂਗਾ, ਪੜ੍ਹਿਆ ਹੋਇਆ ਤੈਨੂੰ ਭੁੱਲ ਜਾਏਗਾ, ਨਿਸ਼ਾਨਾ ਤੇਰੀ ਜ਼ਿੰਦਗੀ ਦਾ ਹੋਰ ਦਾ ਹੋਰ ਬਣ ਜਾਏਗਾ, ਕੂੜ, ਕੁਸੱਤ, ਕੁਫਰ, ਦਗਾ, ਫਰੇਬ, ਕਈ ਕੁਝ ਤੈਨੂੰ ਕਰਨਾ ਪਏਗਾ। ਇਸ ਕਰਕੇ ਇਹ ਮਾਰਗ ਬੜਾ ਸੁੰਦਰ ਹੈ। ਇਹ ਮਾਰਗ ਤਿਆਗਣਾ ਨਹੀਂ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਹੁਕਮ ਨਾਲ ਜੋ ਇਸ ਮਾਰਗ ਤੇ ਲੱਗੇ, ਇਹਨੂੰ ਤਿਆਗਣਾ ਨਹੀਂ। ਨਹੀਂ ਤਾਂ ਬਾਕੀ ਕਾਰੋਬਾਰ ਵਿੱਚ ਮਾਇਆ ਲਈ ਅਨੇਕ ਉੱਦਮ ਕਰਨੇ ਪੈਂਦੇ ਨੇ। ਕੁਟੰਬ ਜਤਨ ਕਰਨ ਮਾਇਆ ਅਨੇਕ ਉੱਦਮ। ਸਰਕਾਰ ਫਰਮਾ ਰਹੇ ਨੇ, ਕੁਟੰਬ ਲਈ ਯਤਨ ਵੀ ਕਰਦਾ, ਕੁਟੰਬ ਦਾ ਹੋਇਆ ਮਰ ਗਿਆ, ਕੁਟੰਬ ਵਾਸਤੇ ਕਈ ਜ਼ਫਰ ਜਾਲਦਾ। ਕਈ ਵਾਰ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਇਹ ਪੜ੍ਹਦੇ ਨਹੀਂ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੇ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀਅ ਪੈ ਲੀਜੈ। ਹਿਸਾਬ ਦੇਣ ਵੇਲੇ, ਹਿਸਾਬ ਮੰਗਣ ਵੇਲੇ ਕਿਨੇ ਤੇਰਾ ਸਾਥੀ ਨਹੀਂ ਬਣਨਾ, ਇਹ ਤੈਨੂੰ ਹੀ ਦੇਣਾ ਪੈਣਾ। ਜਿਨ ਕਰਮ ਕੀਤੇ ਨੇ ਪੇਸ਼ ਉਸੇ ਨੂੰ ਹੋਣਾ ਪੈਣਾ।
ਗਰੀਬ ਨਵਾਜ਼ ਫਰਮਾ ਰਹੇ ਨੇ, ਕੁਟੰਬ ਲਈ ਯਤਨ ਕਰਦਾ ਹੈ, ਫਰੇਬ ਕਰਦਾ ਹੈ, ਦਗੇ ਕਰਦਾ ਹੈ, ਫਰੇਬ ਵਿੱਚ ਉਲਝਿਆ ਪਿਆ ਹੈ, ਮਾਇਆ ਦੀ ਪ੍ਰਾਪਤੀ ਵਾਸਤੇ ਅਨੇਕਾਂ ਯਤਨ ਕਰਦਾ, ਪਰ ਹਰ ਭਗਤ ਭਾਵਹੀਣ, ਵਾਹਿਗੁਰੂ ਦੀ ਪ੍ਰੇਮਾ ਭਗਤੀ ਤੋਂ ਸੱਖਣਾ, ਵਾਹਿਗੁਰੂ ਦੀ ਪ੍ਰੇਮਾ ਭਗਤੀ ਤੋਂ ਖਾਲੀ, ਵਾਹਿਗੁਰੂ ਦੀ ਪ੍ਰੇਮਾ ਭਗਤੀ ਤੋਂ ਸ਼ੂਨਯ, ਵਾਹਿਗੁਰੂ ਦੀ ਪ੍ਰੇਮਾ ਭਗਤੀ ਤੋਂ ਬਿਲਕੁਲ ਕੋਰਾ, ਬਿਲਕੁਲ ਮਹਰੂਮ ਹੈ। ਹਰ ਭਗਤ ਭਾਵਹੀਣ, ਨਾਨਕ ਪ੍ਰਭ ਬਿਸਰਤ ਤੇ ਪ੍ਰੇਤ ਤਹ। ਸਾਹਿਬ ਹੁਕਮ ਫਰਮਾ ਰਹੇ ਨੇ, ਜਿਨ੍ਹਾਂ ਨੂੰ ਪ੍ਰਭੂ ਵਿਸਰ ਜਾਏ, ਕੇਵਲ ਕੁਟੰਬ ਯਤਨ ਵਾਸਤੇ ਪ੍ਰਭੂ ਵਿਸਰ ਜਾਏ, ਕੇਵਲ ਮਾਇਆ ਦੀ ਪ੍ਰਾਪਤੀ ਵਾਸਤੇ ਜਿਨ੍ਹਾਂ ਨੂੰ ਪ੍ਰਭੂ ਵਿਸਰ ਜਾਏ, ਉਹ ਪ੍ਰੇਤ ਜੂਨੀ ਹਨ। ਨਾਨਕ ਪ੍ਰਭ ਬਿਸਰਤ ਤੇ ਪ੍ਰੇਤ ਤਹ, ਉਹ ਪ੍ਰੇਤ ਜੂਨੀ ਹਨ। ਪ੍ਰੇਤ ਜੂਨੀਆਂ ਕੋਈ ਆਕਾਸ਼ ਉੱਤੇ ਨਹੀਂ ਵਸਦੀਆਂ। ਪ੍ਰੇਤ ਜੂਨੀਆਂ ਕਿਸੇ ਹੋਰ ਦੂਸਰੇ ਪਤਾਲ ਵਿੱਚ ਨਹੀਂ ਰਹਿੰਦੀਆਂ। ਜਿਨ੍ਹਾਂ ਜਿਨ੍ਹਾਂ ਨੂੰ ਪ੍ਰਭੂ ਵਿਸਰ ਗਿਆ ਹੈ, ਝੂਠ, ਦਗਾ, ਫਰੇਬ, ਕੁਟੰਬ, ਕੁਕਰਮ, ਵਿਸ਼ੇ ਵਿਕਾਰ ਭੋਗਦੇ ਨੇ, ਉਹ ਪ੍ਰੇਤ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਪਾਵਨ ਰਸਨਾ ਵਿੱਚੋਂ ਨਿਕਲਿਆ ਹੋਇਆ ਬਚਨ ਦਿਲ ਦੀ ਪੱਟੀ ਤੇ ਲਿਖ ਲੈਣਾ ਚਾਹੀਦਾ ਕਿ ਸਾਧ ਕਰਮ ਜੋ ਪੁਰਖ ਕਮਾਵੈ। ਚੰਗੇ ਕਰਮ, ਨੇਕ ਕਰਮ ਜਿਹੜਾ ਵੀ ਪੁਰਖ ਕਰੇਗਾ, ਨਾਮ ਦੇਵਤਾ ਜਗਤ ਕਹਾਵੈ। ਜਗਤ ਵਿੱਚ ਉਸ ਦਾ ਨਾਮ ਦੇਵਤਾ ਪੈ ਜਾਏਗਾ, ਉੱਚਾ ਆਦਮੀ ਪੈ ਜਾਏਗਾ, ਸੋਹਣਾ ਆਦਮੀ ਪੈ ਜਾਏਗਾ। ਤੇ ਕੁਕ੍ਰਿਤ ਕਰਮ ਜੋ ਜਗ ਮੈਂ ਕਰਹੀ, ਖੋਟੇ ਕਰਮ, ਮਾੜੇ ਕਰਮ, ਭੈੜੇ ਕਰਮ, ਇਲਤਾਂ ਕਰਨੀਆਂ, ਵਿਕਾਰਾਂ ਵਿੱਚ ਰਹਿਣਾ, ਕੁਕਰਮਾਂ ਵਿੱਚ ਰਹਿਣਾ, ਬਦਚਲਣੀਆਂ ਵਿੱਚ ਰਹਿਣਾ, ਜਿਹੜਾ ਐਸੇ ਕਰਮ ਕਰੇਗਾ ਪੁਰਸ਼, ਨਾਮ ਅਸੁਰ ਤਿਨ ਕੋ ਜਗ ਧਰਹੀ। ਉਸ ਦਾ ਨਾਮ ਸੰਸਾਰ ਦੇ ਲੋਕ ਅਸੁਰ ਮੈਨੇ ਰਾਖਸ਼ ਪਾ ਦੇਣਗੇ, ਉਹਨੂੰ ਦੈਤ ਕਹਿਣਗੇ, ਉਹਨੂੰ ਜ਼ਾਲਮ ਹਤਿਆਰਾ ਕਹਿਣਗੇ, ਉਹਨੂੰ ਕਈ ਤਰ੍ਹਾਂ ਦੇ ਤਾਨੇ ਮਿਹਣੇ ਮਿਲਣਗੇ। ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬਚਨ ਆਉਂਦਾ, 100 ਉਲਾਮੇ ਦਿਨੇ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੇ ਕੁਰੰਗੀ ਲੱਗੋ ਹੰਸ। ਵਾਹਿਗੁਰੂ ਦੀ ਸਿਫਤ ਸਲਾਹ, ਵਾਹਿਗੁਰੂ ਦੀ ਉਪਮਾ, ਵਾਹਿਗੁਰੂ ਦੀ ਕੀਰਤੀ, ਵਾਹਿਗੁਰੂ ਦੇ ਜਸ ਨੂੰ ਗਾਉਣਾ, ਵਾਹਿਗੁਰੂ ਦੀ ਜੈ ਜੈਕਾਰ ਕਰਨੀ, ਵਾਹਿਗੁਰੂ ਦੇ ਨਾਮ ਦਾ ਕੀਰਤਨ ਕਰਨਾ, ਇਹਨੂੰ ਤੇ ਦਿੱਤਾ ਛੱਡ। ਤੇ ਕੁਕਿਰਤ ਵਿੱਚ, ਖੋਟਿਆਂ ਕਰਮਾਂ ਵਿੱਚ, ਵਿਕਾਰਾਂ ਵਿੱਚ ਪ੍ਰਵਿਰਤ ਹੋ ਗਿਆ। ਹੰਸ ਹੁੰਦਾ ਹੋਇਆ ਕਰੰਗ ਲੱਗ ਪਿਆ ਖਾਣ। ਹੰਸ ਹੁੰਦਾ ਹੋਇਆ ਕਾਵਾਂ ਵਾਲੀ ਕਿਰਤ ਲੱਗ ਪਿਆ ਕਰਨ। ਉਹਨੂੰ ਲੋਕਾਂ ਨੇ ਕਾਂ ਕਾਂ, ਉਹਨੂੰ ਲੋਕਾਂ ਨੇ ਰਾਖਸ਼ ਰਾਖਸ਼, ਉਹਨੂੰ ਲੋਕਾਂ ਨੇ ਪਾਪੀ ਪਾਪੀ ਆਖਣਾ ਸ਼ੁਰੂ ਕਰ ਹੀ ਦੇਣਾ। ਚੰਗੇ ਕਰਮ ਕਰਨ ਵਾਲੇ ਕਾ ਨਾਮ ਦੇਵਤਾ ਹੈ, ਮੰਦੇ ਕਰਮ ਕਰਨ ਵਾਲੇ ਕਾ ਨਾਮ ਰਾਖਸ਼ ਹੈ। ਜਿਹਨੂੰ ਵਿਸਰ ਜਾਏਗੀ ਵਾਹਿਗੁਰੂ ਦੀ ਪ੍ਰੀਤ, ਉਹ ਪ੍ਰੇਤ ਹੈ। ਟੁੱਟੜੀ ਆਸਾ ਪ੍ਰੀਤ ਜੋ ਲਾਈ ਬੇਅੰਨ ਸਿਉ। ਬੇਅੰਨ ਮੈਨੇ ਦੂਜਾ, ਬੇਅੰਨ ਮੈਨੇ ਕੋਈ ਹੋਰ, ਯਾਨੀ ਵਾਹਿਗੁਰੂ ਦੇ ਲਾਗੇ ਉਹਦੇ ਮੁਕਾਬਲੇ 'ਚ ਕੋਈ ਹੋਰ, ਕੋਈ ਦੂਜਾ। ਤੇ ਵਾਹਿਗੁਰੂ ਦੇ ਮੁਕਾਬਲੇ ਵਿੱਚ ਦੂਜਾ ਕੌਣ ਹੈ? ਮਾਇਆ। ਸਾਹਿਬ ਗੁਰੂ ਗ੍ਰੰਥ ਸਾਹਿਬ ਨੇ ਬੜੇ ਵਿਅੰਗ ਨਾਲ, ਬੜੇ ਪਰਦੇ ਨਾਲ ਤੇ ਬੜੇ ਢੰਗ ਨਾਲ ਦੱਸਿਆ ਭਈ ਮਾਇਆ ਦਾ ਦਰਜਾ ਕੀ ਹੈ। ਹਜ਼ੂਰ ਕਹਿੰਦੇ ਨੇ, ਕਵਣ ਵੱਡਾ ਮਾਇਆ ਵਡਿਆਈ, ਸੋਈ ਵੱਡਾ ਜਿਨ ਹਰ ਲਿਵ ਲਾਈ। ਸਾਰਿਆਂ ਨਾਲੋਂ ਸ਼੍ਰੋਮਣੀ ਤੇ ਉੱਤਮ ਦਰਜਾ ਉਹਦਾ ਹੈ ਜਿਹਦੀ ਲਿਵ ਜੁੜ ਜਾਏ ਸਤਨਾਮ ਵਾਹਿਗੁਰੂ ਨਾਲ। ਪਰ ਦੂਜੇ ਦਰਜੇ ਉੱਤੇ ਮਾਇਆ ਨੂੰ ਵਡਿਆਈ ਲਿਖਿਆ ਹੈ। ਇਹਦੇ 'ਚ ਐਸੀ ਕੋਈ ਕਸ਼ਿਸ਼, ਐਸੀ ਕੋਈ ਸ਼ਕਤੀ ਲਿਖੀ ਹੈ ਕਿ ਜਿਹਦੇ ਕੋਲ ਚਾਰ ਟਕੇ ਮੌਜੂਦ ਨੇ ਨਾ, ਉਹਦਾ ਸਾਰਾ ਦਿਨ ਰਾਤ ਭਾਵੇਂ ਕੁਕਰਮਾਂ 'ਚ ਬੀਤ ਜਾਏ, ਸਵੇਰੇ ਲੋਕਾਂ ਨੂੰ ਵਿਖਾਲਣ ਵਾਸਤੇ ਨਹਾ ਧੋ ਕੇ ਗੁਰਦੁਆਰੇ, ਮੰਦਰ, ਸ਼ਿਵਾਲੇ, ਮਸੀਤੇ ਜਾ ਕੇ ਦੋ ਕੁ ਸਜਦੇ ਕਰ ਲਏ, ਦੋ ਕੁ ਮੰਦਰ ਦੀਆਂ ਟੱਲੀਆਂ ਖੜਕਾ ਲਏ ਤੇ ਗੁਰਦੁਆਰੇ ਆ ਕੇ 15 ਕੁ ਮਿੰਟ ਸੁਖਮਨੀ ਸੁਣ ਕੇ 1000 ਰੁਪਈਆ ਮੱਥਾ ਟੇਕ ਜਾਏ। ਅਗਲੇ ਦਿਨ ਅਖਬਾਰਾਂ 'ਚ ਬੜੇ ਬੜੇ ਲੇਖ ਹੁੰਦੇ ਨੇ, ਸ਼੍ਰੀ ਮਾਨ ਪੰਥ ਰਤਨ ਫਖਰ ਕੌਮ ਫਲਾਣੇ ਦਿਨ ਗੁਰਦੁਆਰੇ ਗਏ ਸਨ, ਮਹਾਰਾਜ ਉਹਨਾਂ ਨੇ 1000 ਪਾਉਂਡ ਮੱਥਾ ਟੇਕਿਆ। ਉਹ 1000 ਪਾਉਂਡ, 1000 ਕਾਗਜ਼ ਨੇ ਸਾਰੇ ਦਿਨ ਦੇ ਕੀਤੇ ਹੋਏ ਪਾਪ ਜਿਹੜੇ ਸੀ ਉਹਨਾਂ ਉੱਤੇ ਪਰਦਾ ਪਾ ਦਿੱਤਾ। 5 ਲੱਖ ਰੁਪਏ ਦੀ ਬਲੈਕ ਮਾਰਕੀਟ ਕਰਕੇ ਜੇ 20,000 ਦਾ ਮੰਦਰ ਬਣਾ ਦੇ ਚੌਰਾਹੇ ਵਿੱਚ, ਤੇ ਲੋਕ ਕਹਿਣ, ਬੱਲੇ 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 ਬੱਲੇ, ਸੇਠ ਬੜਾ ਦਾਨੀ ਆ ਬਾਈ, ਸੇਠ ਬੜਾ ਪੁੰਨੀ ਆ। ਕਮਬਖਤ, 20,000 ਦੇ ਰੁਪਏ ਦੇ ਪਰਦੇ ਹੇਠਾਂ ਇਹਨੇ 5 ਲੱਖ ਰੁਪਈਆ ਲੁਕਾ ਲਿਆ। ਇਹਦੀ ਇਹ ਕਰਤੂਤ ਹੈ। ਇਹਨੇ ਆਪਣੀ ਅਕਲਮੰਦੀ ਨਾਲ ਮਾਇਆ ਦੇ ਚਮਤਕਾਰ ਵਿਖਾ ਕੇ ਆਪਣੇ ਕੀਤੇ ਹੋਏ ਗੁਨਾਹ ਤੇ ਪਰਦਾ ਪਾ ਲਿਆ। ਪਰ ਇੱਕ ਗੱਲ ਚੇਤੇ ਰੱਖਿਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਸੇ ਦਾ ਲਿਹਾਜ਼ ਨਹੀਂ ਕਰਦੇ। ਸਾਹਿਬ ਕਹਿੰਦੇ ਨੇ, ਦੇ ਕਿਵਾਰ ਅਨਿਕ ਪਰਦੇ ਮੈਂ, ਅਨੇਕਾਂ ਪਰਦਿਆਂ ਵਿੱਚ ਦਰਵਾਜ਼ੇ ਬੰਦ ਕਰਕੇ, ਪਰ ਦਾਰਾ ਸੰਗ ਫਾਕੇ। ਜਿਹੜਾ ਪਰ ਮਾਇਨੇ ਪਰਾਈ, ਦਾਰਾ ਮਾਇਨੇ ਇਸਤਰੀ, ਉਹਦਾ ਜਤ ਸਤ ਮਿੱਟੀ 'ਚ ਮਿਲਾਉਂਦਾ, ਆਪਣਾ ਜਤ ਸਤ ਧਰਮ ਜਿਹੜਾ ਕਾਮ ਦੀ ਅੱਗ ਵਿੱਚ ਸਾੜ ਕੇ ਕੁਕਰਮੀ ਬਣਦਾ। ਅਨੇਕਾਂ ਪਰਦਿਆਂ ਵਿੱਚ ਕਹਿੰਦਾ ਚਤੁਰਾਈ ਬੜੀ ਕੀਤੀ ਏ, ਹਿੰਮਤ ਬੜੀ ਕੀਤੀ ਏ, ਪਤਾ ਨਹੀਂ ਕਿਸੇ ਨੂੰ ਲੱਗਣ ਦਿੱਤਾ। ਪਰ ਸਾਹਿਬ ਕਹਿੰਦੇ ਨੇ, ਦੇ ਕਿਵਾਰ ਅਨਿਕ ਪਰਦੇ ਮਹਿ, ਪਰ ਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪਰਦਾ ਤੇਰਾ ਢਾਕੈ। ਜਦੋਂ ਪੇਸ਼ ਹੋਇਓ, ਚਿੱਤਰਗੁਪਤ ਨੇ ਜਿਹੜੇ ਤੇਰੇ ਸੱਜੇ ਖੱਬੇ ਮੌਜੂਦ ਰਹਿੰਦੇ ਨੇ, ਤੇਰੇ ਕੋਲੋਂ ਲੇਖਾ ਮੰਗਿਆ, ਤੇਰਾ ਵਹੀ ਖਾਤਾ ਖੋਲ੍ਹ ਕੇ ਸਾਹਮਣੇ ਰੱਖਿਆ, ਉਦੋਂ ਤੇਰੇ ਪਰਦੇ ਕੌਣ ਢੱਕੇਗਾ? ਉਦੋਂ ਤੇਰੇ ਕੁਕਰਮਾਂ ਉੱਤੇ ਕੌਣ ਪਰਦਾ ਪਾਵੇਗਾ? ਉਦੋਂ ਤੇਰੀ ਰੱਖਿਆ ਕੌਣ ਕਰੇਗਾ? ਜਿਨ ਰੱਖਿਆ ਕਰਨੀ ਸੀ, ਉਹ ਸਿਮਰਿਆ ਹੀ ਨਹੀਂ ਤੂੰ, ਉਹ ਅਰਾਧਿਆ ਹੀ ਨਹੀਂ ਤੂੰ। ਸੁਪਨੇ 'ਚ ਨਹੀਂ ਤੈਨੂੰ ਚੇਤਾ ਆਇਆ ਸਤਨਾਮ ਵਾਹਿਗੁਰੂ ਦਾ, ਪਾਪ ਕਰਦਾ ਰਿਹੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਬੜੀ ਵਾਰਾਂ ਹੋਕਾ ਦਿੱਤਾ ਸੀ, ਅੰਨ ਕਾਹੇ ਰਾਤੜਿਆ ਵਾਟ ਦੁਹੇਲੀ, ਪਾਪ ਕਮਾਵੰਦਿਆ ਤੇਰਾ ਕੋਇ ਨ ਬੇਲੀ, ਕੋਇ ਨ ਬੇਲੀ ਹੋਏ ਤੇਰਾ, ਸਦਾ ਪਛੋਤਾਵਹਿ, ਗੁਣ ਗੋਬਿੰਦ ਨ ਜਪੈ ਰਸਨਾ, ਸੇ ਦੇਹ ਕਦੋਂ ਆਵਹਿ। ਆ ਜਿਹੜੇ ਹੁਣ ਤੈਨੂੰ ਮਨੁੱਖਾ ਜਨਮ ਦੇ ਦਿਨ ਮਿਲੇ ਹੋਏ ਨੇ, ਇਹ ਫੇਰ ਕਦੋਂ ਆਉਣਗੇ? ਇਹ ਤੈਨੂੰ ਫੇਰ ਕਦੋਂ ਮਿਲਣਗੇ? ਭਾਵ ਇਹ ਨਹੀਂ ਮਿਲਣੇ। ਬੜਿਆਂ ਚਿਰਾਂ ਪਿੱਛੋਂ ਤੈਨੂੰ ਇਹ ਚਾਂਸ ਮਿਲਿਆ। ਜੇ ਵਾਹਿਗੁਰੂ ਨੇ ਚਾਂਸ ਦੇ ਦਿੱਤਾ, ਜੇ ਮਨੁੱਖ ਬਣ ਕੇ 84 ਲੱਖ ਜੂਨ ਦਾ ਬਾਦਸ਼ਾਹ ਬਣ ਕੇ ਆ ਗਿਆ, ਜਨਮ ਸਫਲਾ ਕਰਨ ਹਿੱਤ ਸਿਮਰ ਲਾ ਪਿਆਰਿਆ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਰਿੱਧੀਆਂ ਸਿੱਧੀਆਂ ਨਿੱਧੀਆਂ ਕੋਲ ਹੋਣ, ਜੰਤਰ ਮੰਤਰ ਤੰਤਰ ਟੂਣੇ ਟਾਮਣ ਕੋਲ ਹੋਣ, ਪਰ ਜੇ ਅੰਦਰ ਨਾਮ ਨਹੀਂ, ਤਾਂ ਗੁਰਮਤਿ ਅਨੁਸਾਰ ਉਹਨਾਂ ਰਿੱਧੀਆਂ ਸਿੱਧੀਆਂ ਨਿੱਧੀਆਂ ਦਾ ਮੁੱਲ ਕੌਡੀ ਇੱਕ ਨਹੀਂ। ਸਾਹਿਬ ਨਾਨਕ ਨਿਰੰਕਾਰੀ ਸੱਚਾ ਪਾਤਸ਼ਾਹ, ਸੱਚਾ ਬਾਬਾ, ਜਿਨ੍ਹਾਂ ਦੀ ਜ਼ਿੰਦਗੀ ਨੂੰ ਪੜ੍ਹ ਕੇ ਵੇਖੀਏ ਨਾ, ਤੇ ਹੈਰਾਨ ਹੋ ਜਾਈਦਾ, ਹੈਰਾਨ। ਉੱਚੀ ਕੁਲ ਵਿੱਚ ਜਨਮ, ਪਿਓ ਦਾ ਬੜਾ ਚਾਰ ਚੁਫੇਰੇ ਵਿਕਾਰ, ਚਾਰ ਚੁਫੇਰੇ ਦੇ ਲੋਕ ਪਿਤਾ ਜੀ ਦਾ ਆਦਰ ਕਰਦੇ ਨੇ। ਉਸ ਰਾਏ ਭੋਏ ਦੀ ਤਲਵੰਡੀ ਦਾ ਮਾਲਕ ਰਾਏ ਬੁਲਾਰ, ਜਿਹਨੂੰ ਅਸੀਂ ਕਹਿ ਕੇ ਪੁਕਾਰਦੇ ਹਾਂ, ਉਹ ਮਹਿਤਾ ਕਾਲੂ ਚੰਦ ਨੂੰ ਬੜੀਆਂ ਸਤਿਕਾਰ ਦੀਆਂ ਨਜ਼ਰਾਂ ਨਾਲ ਵੇਖਦਾ। ਇੰਨਾ ਸੁੱਖ, ਆਰਾਮ, ਪਾਈ ਪੈਸਾ ਸਭ ਕੁਝ ਹੁੰਦਿਆਂ ਹੋਇਆਂ ਬਾਬਾ ਜੀ ਨੇ ਭਗਵੇ ਕੱਪੜੇ ਪਾਏ, ਚਾਰ ਉਡਾਰੀਆਂ, ਚਾਰ ਉਦਾਸੀਆਂ ਕਮਾਈਆਂ ਆਪ ਨੇ। ਉਦੋਂ ਅੱਜ ਵਰਗੇ ਸਾਧਨ ਤੇ ਹੈ ਹੀ ਨਹੀਂ ਸੀ, ਅੱਜ ਵਰਗੀਆਂ ਸਹੂਲਤਾਂ ਤੇ ਹੈ ਹੀ ਨਹੀਂ ਸੀ। ਪੈਦਲ ਸਫ਼ਰ ਕੀਤਾ ਹੈ ਹਜ਼ੂਰ ਨੇ ਔਰ ਕਈ ਹਜ਼ਾਰ ਮੀਲ ਕੀਤਾ ਹੈ।